ਸਾਡਾ ਤਾਂ ਸਾਰਾ ਕੁਝ ਖਤਰੇ 'ਚ ਹੈ। ਪੰਜਾਬੀਓ, ਤੁਸੀਂ ਹਿੱਕ ਡਾਹ ਕੇ ਮਰੋ। ਜ਼ਿਆਦਾ ਜੇ ਬਾਰਡਰਾਂ ਤੇ ਜ਼ਰੂਰਤ ਹੈ ਤਾਂ ਪੰਜਾਬੀ, ਤੇ ਜਦੋਂ punjab ਲਈ ਕੋਈ ਸਪੈਸ਼ਲ ਪੈਕੇਜ ਮੰਗਣਾ ਪੈ ਜਾਵੇ, ਜਦੋਂ punjab ਡੁੱਬ ਜਾਵੇ, ਹੜ੍ਹ ਜਾਵੇ, ਉਦੋਂ ਉਦੋਂ ਮਤਰੇਈ ਮਾਂ ਵਾਲਾ ਦਾ ਪੈਸਾ ਤਾਂ ਸਾਨੂੰ ਦੇ ਦਿਓ। ਅਸੀਂ ਕਿਹੜੇ ਭੀਖ ਮੰਗਦੇ ਹਾਂ? ਅਸੀਂ ਤਾਂ ਆਪਣਾ ਹੱਕ ਮੰਗਦੇ ਹਾਂ।
ਤਾਂ ਸੌਂਦ ਸਾਹਿਬ ਨੇ ਮੇਰੇ ਨਾਲ। ਸੌਂਦ ਸਾਹਿਬ, ਪੈਸੇ ਦਾ ਕੋਈ ਰੌਲਾ ਨਿਬੜਿਆ ਕਿ ਨਹੀਂ? ਹੁਣੇ ਸੰਦੀਪ ਜਾਖੜ ਕਹਿ ਕੇ ਗਏ ਕਿ ਕਹਿੰਦੇ ਕਦੇ ਤੇਰਾਂ ਹਜ਼ਾਰ ਕਰੋੜ ਦੀ ਗੱਲ ਆ ਜਾਂਦੀ ਹੈ, ਕਦੇ ਸੋਲਾਂ ਸੌ ਕਰੋੜ ਦੀ ਆ ਜਾਂਦੀ ਹੈ, ਕਦੇ ਵੀਹ ਹਜ਼ਾਰ ਕਰੋੜ ਦੀ ਆ ਜਾਂਦੀ, ਕਦੇ ਸੱਠ ਹਜ਼ਾਰ ਕਰੋੜ ਦੀ। ਕਹਿੰਦੇ ਇਹ ਤਾਂ ਕਲੈਰੀਫਾਈ ਨਹੀਂ ਹੈਗਾ ਹਾਲੇ।
ਦੇਖੋ, ਮੈਂ ਤੁਹਾਨੂੰ ਇੱਕ ਅੱਜ ਗੱਲ ਦੱਸਦਾ, ਪੈਸਾ punjab ਦਾ ਹੋਵੇ, ਪੈਸਾ ਕੇਂਦਰ ਤੋਂ ਆਵੇ, ਹੈ ਤਾਂ ਟੈਕਸ ਦਾ ਪੈਸਾ। ਕੋਈ ਕੇਂਦਰ ਸਾਡੇ ਤੇ ਅਹਿਸਾਨ ਤਾਂ ਨਹੀਂ ਕਰ ਰਿਹਾ, ਪੈਸਾ ਤਾਂ ਪੰਜਾਬੀਆਂ ਦੇ ਟੈਕਸ ਦਾ। ਜੇ ਅਠਾਰਾਂ ਪਰਸੈਂਟ ਜੀ ਐਸ ਟੀ ਹੈ, ਜੇ ਨੌਂ ਪਰਸੈਂਟ ਕੇਂਦਰ ਲੈ ਕੇ ਜਾਂਦਾ ਹੈ, ਤਾਂ ਹੀ ਸਾਨੂੰ ਰਿਵਰਟ ਬੈਕ ਆਉਂਦੇ ਨੇ। ਪਰ ਦੁੱਖ ਦੀ ਗੱਲ ਇਹ ਹੈ, ਸਾਡਾ ਪੈਸਾ ਤਾਂ ਸਾਨੂੰ ਦੇ ਦਿਓ। ਅਸੀਂ ਕਿਹੜੇ ਭੀਖ ਮੰਗਦੇ ਹਾਂ? ਅਸੀਂ ਤਾਂ ਆਪਣਾ ਹੱਕ ਮੰਗਦੇ ਹਾਂ। ਤੇ ਦੂਜੀ ਗੱਲ ਹੋਰ, ਸਾਡਾ ਤੁਸੀਂ ਸਾਰੇ ਪੈਸੇ ਰੋਕੀ ਬੈਠੇ ਹੋ, ਸਾਡਾ ਜੀ ਐਸ ਟੀ ਦਾ ਉਹ ਰੋਕੀ ਬੈਠੇ ਹੋ, ਸਾਡਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਰੋਕੀ ਬੈਠੇ ਹੋ, ਐਨ ਐਚ ਆਰ ਐਲ ਐਮ ਦੇ ਪੈਸੇ ਰੋਕੀ ਬੈਠੇ ਹੋ। ਚੱਕਰ ਕੀ ਹੈ? ਤੁਸੀਂ ਮਤਰੇਈ ਮਾਂ ਦਾ ਸਲੂਕ ਕਰ ਕਿਉਂ ਰਹੇ ਹੋ? ਕੀ ਵਿਗਾੜਤਾ punjab ਨੇ ਤੁਹਾਡਾ? ਜਦੋਂ ਤਾਂ ਜ਼ਰੂਰਤ ਸੀ ਅੰਨ ਦੀ, ਉਦੋਂ ਤਾਂ ਹੱਥ ਜੋੜੀ ਬੈਠੇ ਸੀ punjab ਅੱਗੇ, ਗੋਡੇ ਟੇਕੀ ਬੈਠੇ ਸੀ punjab ਅੱਗੇ। ਜਦੋਂ ਜ਼ਰੂਰਤ ਸੀਗੀ ਦੇਸ਼ ਲਈ, ਆਜ਼ਾਦੀ ਲਈ, ਸ਼ਹੀਦੀਆਂ ਦੀ, ਸ਼ਹਾਦਤਾਂ ਦੀ, ਉਦੋਂ ਤਾਂ punjab ਅੱਗੇ ਐ ਹੱਥ ਜੋੜੀ ਬੈਠੇ ਸੀ ਵੀ ਸਾਨੂੰ ਬਚਾਓ, ਸਾਡਾ ਤਾਂ ਸਾਰਾ ਕੁਝ ਖਤਰੇ 'ਚ ਹੈ। ਪੰਜਾਬੀਓ, ਤੁਸੀਂ ਹਿੱਕ ਡਾਹ ਕੇ ਮਰੋ। ਜ਼ਿਆਦਾ ਜੇ ਬਾਰਡਰਾਂ ਤੇ ਜ਼ਰੂਰਤ ਹੈ ਤਾਂ ਪੰਜਾਬੀ, ਤੇ ਜਦੋਂ punjab ਲਈ ਕੋਈ ਸਪੈਸ਼ਲ ਪੈਕੇਜ ਮੰਗਣਾ ਪੈ ਜਾਵੇ, ਜਦੋਂ punjab ਡੁੱਬ ਜਾਵੇ, ਹੜ੍ਹ ਜਾਵੇ, ਉਦੋਂ ਉਦੋਂ ਮਤਰੇਈ ਮਾਂ ਵਾਲਾ ਸਲੂਕ।
ਇਸ ਗੱਲ ਦਾ ਦਾਅਵਾ ਕਰਦੇ ਆ ਜਿਹੜੇ punjab ਦਾ ਯੂਨਿਟ ਹੈ ਭਾਰਤੀ ਜਨਤਾ ਪਾਰਟੀ ਦਾ ਕਿ ਇਥੋਂ ਤੱਕ ਵੀ ਗੱਲ ਹੈ ਕਿ ਖਾਤਿਆਂ ਦੇ ਵਿੱਚ ਸਿੱਧੇ ਪੈਸੇ ਸੈਂਟਰ ਕਹਿੰਦਾ ਵੀ ਭਾਈ ਅਸੀਂ ਪਾਵਾਂਗੇ, ਅਸੀਂ punjab ਗਵਰਨਮੈਂਟ ਨੂੰ ਨਹੀਂ ਦੇਣੇ। ਕਹਿੰਦੇ ਭਰੋਸਾ ਖਤਮ ਹੋ ਗਿਆ।
ਪੱਲੇ ਹੈ ਇਹਨਾਂ ਦੇ ਉਰੇ, ਜਿਹੜੇ ਇਹ ਭਾਜਪਾ ਵਾਲੇ ਲੀਡਰਸ਼ਿਪ ਜਿਹੜੀ punjab 'ਚ ਬੈਠੀ ਹੈ, ਇਹਨਾਂ ਦੇ ਪੱਲੇ ਹੈ ਕੁਛ? ਇਹਨਾਂ ਦੇ ਪੂਰੀ ਭਾਜਪਾ ਆਲ ਓਵਰ ਇੰਡੀਆ 'ਚ ਸਿਰਫ ਦੋਏ ਬੰਦਿਆਂ ਤੋਂ ਚੱਲਦੀ ਹੈ, ਨੰਬਰ ਇੱਕ ਤੇ ਨੰਬਰ ਦੋ, ਬਸ ਬਾਕੀਆਂ ਦੇ ਕੁਛ ਨਹੀਂ ਪੱਲੇ। ਨੰਬਰ ਇੱਕ। ਨੰਬਰ ਦੋ, ਇਹ ਅੱਜ ਤੱਕ ਹਿਸਟਰੀ ਰਹੀ ਹੈ ਕਿ ਕੇਂਦਰ ਨੇ ਕੋਈ ਵੀ ਸਕੀਮ ਲਾਗੂ ਕਰਨੀ ਹੋਵੇ, ਕੋਈ ਵੀ ਪੈਸਾ ਭੇਜਣਾ ਹੋਵੇ, ਉਹਦੀ ਨੋਡਲ ਅਥਾਰਟੀ ਹੈ ਜਿਹੜੀ, ਉਹ ਹਮੇਸ਼ਾ ਸਟੇਟ ਹੁੰਦੀ ਹੈ।
ਉਹ ਸਟੇਟ ਗਵਰਨਮੈਂਟ ਸਟੇਟ ਗਵਰਨਮੈਂਟ
ਕੀ ਅਧਿਕਾਰ ਹੈ ਜੀ ਕੇਂਦਰ ਕੋਲ ਸਿੱਧੇ ਪੈਸੇ ਪਾਉਣ ਦਾ ਜੀ? ਤੁਸੀਂ ਪੈਸਾ ਕਿਵੇਂ ਪਾ ਸਕਦੇ ਹੋ? ਨਾਲ ਤੁਸੀਂ ਕੋਈ punjab ਤੇ ਕੋਈ ਅਹਿਸਾਨ ਕਰਨ ਲੱਗੇ ਹੋ? ਪੰਜਾਬੀਆਂ ਦਾ ਪੈਸਾ, ਸਾਡੇ ਦਿੱਤੇ ਹੋਏ ਪੈਸੇ, ਟੈਕਸਾਂ ਦਾ ਪੈਸਾ ਤੁਸੀਂ ਕਿਵੇਂ ਪਾ ਦੋਗੇ?
ਇਹ ਸਿਆਸਤ ਹੈ ਜੇ ਇਹਦੇ ਗੱਲ ਕੀਤੀ ਜਾ ਰਹੀ ਹੈ ਤਾਂ।
ਪੂਰੀ ਨੰਗੀ ਚਿੱਟੀ ਸਿਆਸਤ ਹੈ, ਇਸ ਤੋਂ ਵੱਡੀ ਸਿਆਸਤ ਕੀ ਹੋਊ? ਔਰ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੀਆਂ ਗੱਲਾਂ ਕਰਦਿਆਂ ਨੂੰ।
ਅੱਜ punjab ਨੂੰ ਇੱਕ ਸੀਰੀਅਸ ਕੰਸਰਨ ਦੀ ਜ਼ਰੂਰਤ ਆ। ਅੱਜ punjab ਅੱਜ punjab ਦੇ ਉਹ ਲੋਕਾਂ ਦੇ ਘਰ ਜਾ ਕੇ ਦੇਖੋ, ਉਹਨਾਂ ਦੇ ਸਕੂਲ ਦੇਖੋ ਜਾ ਕੇ, ਉਹਨਾਂ ਦੇ ਘਰਾਂ ਦੇ ਹਾਲਾਤ ਦੇਖੋ, ਉਹਨਾਂ ਦੇ ਮੰਜੇ ਬਿਸਤਰੇ ਦੇਖੋ, ਪੇਟੀਆਂ 'ਚ ਪਿਆ ਸਮਾਨ ਦੇਖੋ, ਕਿਵੇਂ ਘਰਾਂ ਦੇ ਵਿੱਚ ਤਰੇੜਾਂ ਆ ਗਈਆਂ, ਕਿਵੇਂ ਛੱਤਾਂ ਗਿਰ ਰਹੀਆਂ ਨੇ, ਕੀ ਹਾਲਾਤ ਨੇ, ਕਿਵੇਂ ਬਿਮਾਰੀ ਫੈਲ ਰਹੀ ਹੈ। ਅੱਜ ਤੁਸੀਂ ਸਿਆਸਤ ਕਰਦੇ ਹੋ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ।
ਠੀਕ ਹੈ, ਆਖਰੀ ਸਵਾਲ ਹੈ ਸੌਂਦ ਸਾਹਿਬ ਕਿ ਅ, ਲੋਕਾਂ ਨੂੰ ਅੱਜ ਕਿਸ ਤਰ੍ਹਾਂ ਦੀ ਉਮੀਦ ਰੱਖਣੀ ਚਾਹੀਦੀ ਹੈ? ਪਹਿਲੀ ਤਾਂ ਲੋਕ ਕਹਿੰਦੇ ਆ ਕਿ ਸਲੈਬਾਂ ਵਧਾ ਦਿਓ ਜੀ, ਜਿਸ ਤਰੀਕੇ ਸੀਐਮ ਸਾਹਿਬ ਲਗਾਤਾਰ ਜ਼ਿਕਰ ਕਰਦੇ ਰਹੇ ਕਿ ਪਹਿਲਾਂ ਸੱਤਰ ਰੁਪਏ ਦਾ ਚੈੱਕ ਆ ਗਿਆ ਜੀ, ਸੌ ਰੁਪਏ ਦਾ ਚੈੱਕ ਆ ਗਿਆ। ਇਹ ਇਹ ਸਿੱਧਾ ਸਿੱਧਾ ਕਹਿੰਦੇ ਕਿ ਲੋਕਾਂ ਨਾਲ ਧੱਕਾ, ਅਸੀਂ ਸਲੈਬਾਂ ਵਧਾਵਾਂਗੇ। ਕੀ ਉਹ ਅੱਜ ਸਾਰਾ ਕੁਝ ਅ, ਸਦਨ ਦੇ ਵਿੱਚ ਸੁਣਨ ਨੂੰ ਮਿਲੂਗਾ? ਲੋਕਾਂ ਨੂੰ ਇਹ ਰਾਹਤ ਮਿਲੂਗੀ ਕਿ ਉਹਨਾਂ ਦਾ ਜਿਹੜਾ ਮੁਆਵਜ਼ਾ ਹੈ ਜਾਂ ਹੋਰ ਸਲੈਬਾਂ ਨੇ ਜਿਹੜੀਆਂ ਉਹ ਥੋੜੀਆਂ ਵਧਾਈਆਂ ਜਾਣ?
ਸਾਡੇ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਪਹਿਲੇ ਹੀ ਕਹਿਤਾ ਕਿ ਅਸੀਂ ਜਿਹੜੀ ਫਸਲ ਦਾ ਨੁਕਸਾਨ ਹੋਇਆ, ਜਿਹੜੇ ਖੇਤਾਂ ਦਾ ਨੁਕਸਾਨ ਹੋਇਆ, ਅਸੀਂ ਵੀਹ ਹਜ਼ਾਰ ਰੁਪਈਆ ਦੇਵਾਂਗੇ। ਹੁਣ ਇਸ ਤੋਂ ਵੱਡਾ ਜੇ ਅੱਜ ਤੱਕ ਇਤਿਹਾਸ ਦੇ ਅੰਦਰ ਕਿਸੇ ਨੂੰ ਪੈਸਾ ਮਿਲਿਆ ਤਾਂ ਕੋਈ ਦੱਸ ਦੇਵੇ। ਜੇ ਕਿਸੇ ਦੀ ਡੈਥ ਹੋ ਗਈ ਇਸ ਦੇ ਵਿੱਚ ਫਲੱਡ ਦੇ ਨਾਲ, ਫਲੱਡ ਵਿਕਟਮ ਬਣ ਕੇ, ਉਹਨੂੰ ਚਾਰ ਲੱਖ ਰੁਪਈਆ ਦੇਣ ਦਾ ਐਲਾਨ ਕੀਤਾ। ਜੇ ਇਸ ਤੋਂ ਵੱਡਾ ਕੋਈ ਅੱਜ ਤੱਕ ਇਤਿਹਾਸ 'ਚ ਐਲਾਨ ਹੋਇਆ ਤਾਂ ਦੱਸੋ ਜੀ। ਮਤਲਬ ਕਿ ਕਹਾਣੀ ਹੱਦ ਇਹ ਹੈ ਕਿ ਇਹਨਾਂ ਦੇ ਆਪ ਦੇ ਟਾਈਮ 'ਚ ਜਿਹੜੇ ਅੱਜ ਵਿਰੋਧੀ ਬੈਠੇ ਨੇ, ਸ਼ੁੱਕਰਵਾਰ ਨੂੰ ਸੈਸ਼ਨ ਹੋਇਆ ਜਿਹੜਾ, ਹੁਣ ਲੀਡਰ ਆਫ ਓਪੋਜੀਸ਼ਨ ਉੱਥੇ ਬੈਠੇ ਹੱਸ ਰਹੇ ਨੇ, ਟਿੱਚਰਾਂ ਕਰਦੇ ਆ, ਦੰਦੀਆਂ ਕੱਢਣ। ਮੈਂ ਤਾਂ ਹੈਰਾਨ ਹੈ, ਇੰਨੇ ਕੁ ਸੀਰੀਅਸਨੈਸ, ਮਤਲਬ ਇਟਸ ਇਹ ਚੰਗੀਆਂ ਨਹੀਂ ਗੱਲਾਂ ਹੈਗੀਆਂ। ਇਹ ਬਹੁਤ punjab ਲਈ ਇਹ ਮਤਲਬ ਕਿ ਇੱਕ ਓਪੋਜੀਸ਼ਨ ਹੈ ਜਿਹੜੀ ਉਹ ਇਸ ਤਰ੍ਹਾਂ ਦਾ ਰੋਲ ਅਦਾ ਕਰੂਗੀ, ਅਸੀਂ ਨਹੀਂ ਸੀ ਕਦੇ ਐਕਸਪੈਕਟ ਕੀਤੀ।
ਬਹੁਤ ਧੰਨਵਾਦ ਸਭ ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਅ, ਜਿਵੇਂ ਮੈਂ ਪਹਿਲਾਂ ਜ਼ਿਕਰ ਕਰ ਰਿਹਾ ਸੀ ਕਿ ਮ, ਲੋਕਾਂ ਨੂੰ ਉਮੀਦ ਹੈ ਕਿ ਉਹਨਾਂ ਦਾ ਜੋ ਜੋ ਨੁਕਸਾਨ ਹੋਇਆ, ਉਹਨਾਂ ਨੂੰ ਪ੍ਰੋਪਰ ਉਸ ਦੀ ਭਰਪਾਈ ਦੀ ਉਡੀਕ ਕਰ ਰਹੇ ਨੇ ਲੋਕ। ਬੇਸ਼ੱਕ ਲੋਕਾਂ ਨੇ ਬਹੁਤ ਜ਼ਿਆਦਾ ਸਾਥ ਉਸ ਵੇਲੇ 'ਚ ਦਿੱਤਾ, ਪਰ ਹੁਣ ਜ਼ਿਆਦਾ ਜ਼ਰੂਰਤ ਹੈ। ਤਾਂ ਸਰਕਾਰ ਕਹਿੰਦੀ ਹੈ ਕਿ ਅਸੀਂ ਅ, ਇਸ ਸਦਨ ਦੇ ਵਿੱਚ ਜ਼ਰੂਰ ਅ, ਅਜਿਹੀ ਚੀਜ਼ ਜ਼ਰੂਰ ਲੈ ਕੇ ਆਵਾਂਗੇ ਜਿਸ ਦੇ ਨਾਲ ਲੋਕਾਂ ਨੂੰ ਰਾਹਤ ਜ਼ਰੂਰ ਮਿਲੇਗੀ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸਿੰਘ ਰਾਹੁਲ ਦਾ ਅਨਮਿਊਟ, ਪੰਜਾਬ ਵਿਧਾਨ ਸਭਾ, ਚੰਡੀਗੜ੍ਹ।